ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬੜਾ ਦੁੱਖ ਹੁੰਦਾ ਜਦੋਂ ਸਾਨੂੰ ਕੋਈ ਭੈਣ ਭਰਾ ਕੋਈ ਵੀਡੀਓ ਪਾਉਂਦਾ ਜਾਂ ਸੋਸ਼ਲ ਮੀਡੀਆ 'ਤੇ ਵਾਇਰਲ ਹੋਈਆਂ ਵੀਡੀਓ ਤੋਂ ਪਤਾ ਲੱਗਦਾ ਕਿ ਅੱਜ ਸਾਡੇ ਧੀਆਂ ਦੇ ਹਾਲਾਤ ਕਿਸ ਤਰ੍ਹਾਂ ਦੇ ਹੋ ਗਏ ਆ, ਅੱਜ ਧੀਆਂ ਕਿੱਥੇ ਕੁ ਜੇ ਆ ਕੇ ਖੜ੍ਹ ਗਈਆਂ ਨੇ। ਕਈ ਘਟਨਾਵਾਂ ਇਸ ਤਰ੍ਹਾਂ ਦੀਆਂ ਹੁੰਦੀਆਂ ਜਿੱਥੇ ਔਰਤ ਨੂੰ ਇੰਨਾ ਕੁ ਝੰਜੋੜ ਕੇ ਰੱਖ ਦਿੱਤਾ ਜਾਂਦਾ ਕਿ ਉਹਦੀ ਰੂਹ ਤੱਕ ਕੰਬ ਜਾਂਦੀ ਆ। ਇਹੋ ਜਿਹੀਆਂ ਆਪਾਂ ਤਿੰਨ ਘਟਨਾਵਾਂ ਦਾ ਜਿਹੜਾ ਆਪਣੀ ਵੀਡੀਓ ਦੇ ਵਿੱਚ ਜ਼ਿਕਰ ਕਰਾਂਗੇ। ਸਾਰਿਆਂ ਤੋਂ ਪਹਿਲਾਂ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰੋ। ਮੇਰਾ ਚੈਨਲ ਆ Ramandeep kaur markhai, ਉਹਨੂੰ ਜ਼ਰੂਰ ਸਬਸਕ੍ਰਾਈਬ ਕਰੋ। ਤੁਸੀਂ ਫੇਸਬੁੱਕ 'ਤੇ ਵੀ ਇਹ ਵੀਡੀਓ ਦੇਖ ਸਕਦੇ ਹੋ। ਪੂਰੀ ਵੀਡੀਓ ਆ ਜਿਹੜੀ ਉਹ ਤੁਹਾਨੂੰ YouTube 'ਤੇ ਦੇਖਣ ਨੂੰ ਮਿਲੂਗੀ। ਸੋ ਵੱਧ ਤੋਂ ਵੱਧ ਇਹਨੂੰ ਸ਼ੇਅਰ ਜ਼ਰੂਰ ਕਰਨਾ। ਸੋ ਸਭ ਤੋਂ ਪਹਿਲੀ ਘਟਨਾ ਜਿਹੜੀ ਅੱਠ ਸਾਲ ਦੀ, ਸੌਰੀ, ਅੱਠ ਮਹੀਨਿਆਂ ਦੀ ਗਰਭਵਤੀ ਬੱਚੀ, ਜਿਹਨੂੰ ਆਟੋ ਚਾਲਕ ਜਿਹੜਾ ਉਹਦੇ ਸਕੂਲ ਲਈ ਛੱਡਣ ਜਾਂਦਾ ਸੀ, ਉਸੇ ਵੱਲੋਂ ਉਹਨੂੰ ਗਰਭਵਤੀ ਕੀਤਾ ਗਿਆ। ਕਿੱਡਾ ਵੱਡਾ ਦੁਖਾਂਤ ਆ। ਅਸੀਂ ਸੁਣਦੇ ਸੀ, ਕਹਿੰਦੇ ਬਾਰਾਂ ਸਾਲਾਂ ਦੀ ਨਾਨੀ ਅਖਵਾਊਗੀ। ਮੈਨੂੰ ਲੱਗਦਾ ਵੀ ਇਸ ਤੋਂ ਵੀ ਮਾੜਾ ਤੇ ਭੈੜਾ ਦੌਰ ਸਾਡੇ 'ਤੇ ਆਉਣ ਵਾਲਾ। ਕਿ ਅੱਜ ਮੈਂ ਇੱਕ ਸਵਾਲ ਕਰਦੀ ਹਾਂ ਸਮਾਜ ਨੂੰ ਕਿ ਜੇਕਰ ਤੁਸੀਂ ਮੇਰੀਆਂ ਪਿਛਲੀਆਂ ਤਿੰਨ ਚਾਰ ਸਾਲ, ਮਤਲਬ ਕਿ ਦੋ ਹਜ਼ਾਰ ਸੋਲਾਂ ਤੋਂ ਬਾਅਦ ਦੀਆਂ ਵੀਡੀਓ ਤੁਸੀਂ ਦੇਖੋਗੇ, ਤਾਂ ਮੇਰੀ ਹਰ ਵੀਡੀਓ ਦੇ ਵਿੱਚ ਮੇਰਾ ਇੱਕ ਜ਼ਿਕਰ ਤੁਹਾਨੂੰ ਮਿਲੂਗਾ, ਜਿਹੜਾ ਮੈਂ ਸਕੂਲਾਂ ਦੇ ਉੱਤੇ ਕੌਨਸੀਡਰੇਟ ਦੀ ਗੱਲ ਕਰਦੀ ਸੀ, ਜਿਹੜੀ ਮੈਂ ਕਹਿੰਦੀ ਸੀ ਕਿ ਸਕੂਲਾਂ ਦੇ ਵਿੱਚ ਫਿਜ਼ੀਕਲ ਐਜੂਕੇਸ਼ਨ ਹੋਣਾ ਬਹੁਤ ਜ਼ਰੂਰੀ ਆ, ਸਾਡੇ ਬੱਚਿਆਂ ਨੂੰ ਇਹਨਾਂ ਚੀਜ਼ਾਂ ਬਾਰੇ ਪਤਾ ਲੱਗਣਾ ਬਹੁਤ ਜ਼ਰੂਰੀ ਆ, ਆਖਰਕਾਰ ਕਿਸ ਤਰ੍ਹਾਂ ਕਿਸ ਤਰ੍ਹਾਂ ਅਸੀਂ ਇਹਨਾਂ ਚੀਜ਼ਾਂ ਤੋਂ ਆਪਦਾ ਬਚਾਅ ਕਰ ਸਕਦੇ ਹਾਂ। ਪਰ ਮੈਨੂੰ ਲੱਗਦਾ ਜਿਹੜੇ ਇਹਨਾਂ ਦਿਨਾਂ 'ਚ ਸਿੱਟੇ ਸਾਡੇ ਸਾਹਮਣੇ ਆਏ ਆ, ਇਹ ਬਹੁਤ ਹੀ ਦਰਦਨਾਕ ਤੇ ਭਿਆਨਕ ਆ, ਰੂਹ ਨੂੰ ਕੰਬਾ ਦੇਣ ਵਾਲੇ ਆ। ਜੇ ਜਲੰਧਰ ਦੀ ਘਟਨਾ ਦੀ ਗੱਲ ਕਰੀਏ ਤਾਂ ਉਹ ਵੀ ਕਿਸੇ ਦਰਿੰਦਗੀ ਦੇ ਨਾਲੋਂ ਘੱਟ ਨਹੀਂ। ਸੋ ਅੱਜ ਰਿਸ਼ਤੇ ਆ ਜਿਹੜੇ ਸਾਡੇ ਉਹ ਤਾਰ-ਤਾਰ ਹੁੰਦੇ ਜਾ ਰਹੇ ਆ। ਅਸੀਂ ਰਿਸ਼ਤੇ ਜਿਹੜੇ ਰਿਸ਼ਤਿਆਂ ਨੂੰ ਕਦੇ ਅਸੀਂ ਸੰਜੀਦਗੀ ਦੇ ਨਾਲ ਜਿਉਣ ਦੀ ਗੱਲ ਕਰਦੇ ਸੀ, ਉਹ ਰਿਸ਼ਤੇ ਸ਼ਾਇਦ ਸਤਯੁਗ ਦੇ ਰਿਸ਼ਤੇ ਸੀ। ਉਹ ਜਿਹੜੇ ਰਿਸ਼ਤੇ ਸੀ ਸ਼ਾਇਦ ਸਾਡੇ ਬਾਬੇ ਦਾਦੇ ਦੇ ਰਿਸ਼ਤੇ ਸੀ, ਜਿਹੜੇ ਸਾਡੇ ਤੋਂ ਬਹੁਤ ਜ਼ਿਆਦਾ ਸਾਡੇ ਹੱਥੋਂ ਛੁੱਟ ਗਏ ਨੇ, ਸਾਡੇ ਹੱਥੋਂ ਚਲੇ ਗਏ ਨੇ। ਬੇਸ਼ੱਕ ਘਰ ਉਦੋਂ ਕੱਚੇ ਹੁੰਦੇ ਸੀ, ਪਰ ਲੋਕ ਸੱਚੇ ਸੀ। ਬੇਸ਼ੱਕ ਉਦੋਂ ਸਭ ਤੋਂ ਮੈਲਾ ਕੁੜਤਾ ਸਾਡੇ ਬਾਪੂ ਦੇ ਲਾਣੇਦਾਰ ਦੇ ਪਾਇਆ ਹੁੰਦਾ ਸੀ ਤੇ ਉਹਨੂੰ ਸਭ ਤੋਂ ਤਕੜਾ ਜ਼ਿਮੀਂਦਾਰ ਮੰਨਿਆ ਜਾਂਦਾ ਸੀ, ਉਹਨੂੰ ਸਭ ਤੋਂ ਧਨਾਢ ਮੰਨਿਆ ਜਾਂਦਾ ਸੀ। ਅੱਜ ਅਸੀਂ ਕਿੱਧਰ ਨੂੰ ਤੁਰ ਪਏ ਹਾਂ? ਹੈਰਾਨੀ ਦੀ ਗੱਲ ਹੈ ਕਿ ਨਾ ਮਾਪਿਆਂ ਨੂੰ ਪਤਾ ਲੱਗਦਾ ਹੈ, ਨਾ ਉਹ ਬੱਚੀ ਨੂੰ ਪਤਾ ਲੱਗਦਾ ਹੈ ਕਿਸ ਤਰ੍ਹਾਂ ਅੱਠ ਮਹੀਨਿਆਂ ਦੀ ਉਹ ਬੱਚੀ ਗਰਭਵਤੀ ਹੋ ਜਾਂਦੀ ਆ, ਆਪਣੇ ਚੋਂ ਇੱਕ ਨਵੀਂ ਜ਼ਿੰਦਗੀ ਨੂੰ ਪਾ ਰਹੀ ਆ। ਦੇਖੋ ਹੁਣ ਇਸ ਜਗ੍ਹਾ 'ਤੇ ਆਣ ਕੇ ਕੀ ਮੋੜ ਲਿਆ ਜਾਊ। ਬੇਸ਼ੱਕ ਉਹ ਆਟੋ ਚਾਲਕ ਅਰੈਸਟ ਹੋ ਚੁੱਕਾ, ਗ੍ਰਿਫਤਾਰ ਹੋ ਚੁੱਕਾ, ਪਰ ਕੀ ਉਸ ਧੀ ਦੀ ਇੱਜ਼ਤ ਗਈ ਵਾਪਸ ਆਊਗੀ?
ਕਿਉਂ ਨਹੀਂ ਅਸੀਂ ਆਪਦੇ ਬੱਚਿਆਂ ਨੂੰ ਇਹ ਸਮਝਾ ਸਕੇ? ਕਿਉਂ ਨਹੀਂ ਅਸੀਂ ਆਪਣੇ ਜਵਾਕਾਂ ਦੇ ਫਰੈਂਡ ਬਣ ਸਕੇ? ਕਿਉਂ ਨਹੀਂ ਅਸੀਂ ਆਪਣੇ ਜਵਾਕਾਂ ਦੇ ਦੋਸਤ ਬਣ ਕੇ, ਇੱਕ ਮਾਂ ਜਿਹੜੀ ਉਹ ਧੀ ਦੀ ਸਭ ਤੋਂ ਵੱਡੀ ਅਤੇ ਸਭ ਤੋਂ ਚੰਗੀ ਦੋਸਤ ਆ। ਜੇਕਰ ਮਾਂ ਅਤੇ ਧੀ ਦਾ ਰਿਸ਼ਤਾ ਜਿਹੜਾ ਉਹ ਮਤਲਬ ਕਿ ਬਹੁਤ ਹੀ ਪਿਆਰ ਅਤੇ ਸਤਿਕਾਰ ਵਾਲਾ ਹੋਵੇ, ਇੱਕ ਮਾਂ ਬੱਚੀ ਨੂੰ ਸਮਝਾ ਸਕਦੀ ਆ ਤੇਰਾ ਕੀ ਚੰਗਾ ਕੀ ਮਾੜਾ। ਅੱਗੇ ਸੋਚਦੇ ਹੁੰਦੇ ਸੀ, ਅੱਗੇ ਜਦੋਂ ਵੱਡਿਆਂ ਨੇ ਗੱਲਾਂ ਕਰਨੀਆਂ ਅਤੇ ਕਹਿਣਾ ਵੀ ਛੋਟੇ ਬੱਚੇ ਆ ਜਿਹੜੇ ਇਹਨਾਂ ਇਹ ਵਿੱਚ ਨਾ ਬੈਠੇ ਹੋਣ। ਕਦੇ ਵੀ ਕੋਈ ਵੀ ਗੱਲ ਹੋਣੀ ਤਾਂ ਬੱਚਿਆਂ ਨੂੰ ਕਹਿਣਾ ਜਾਓ ਤੁਸੀਂ ਖੇਡੋ, ਤੁਹਾਡਾ ਇਹਦੇ ਵਿੱਚ ਕੀ ਕੰਮ ਆ। ਪਰ ਅੱਜ ਕੀ ਆ, ਅੱਜ ਅਸੀਂ ਬੇਸ਼ੱਕ ਬੱਚਿਆਂ ਨੂੰ ਪਾਸੇ ਕਰ ਦਈਏ, ਪਰ ਜਿਹੜਾ ਅਸੀਂ ਬੱਚਿਆਂ ਦੇ ਹੱਥਾਂ ਦੇ ਵਿੱਚ ਆ ਮੋਬਾਇਲ ਫੜਾਤੇ ਆ, ਇੱਕ ਇਹ ਉਹ ਬਰੂਦ ਅਸੀਂ ਆਪਣੇ ਬੱਚਿਆਂ ਦੇ ਹੱਥਾਂ ਦੇ ਵਿੱਚ ਫੜਾ ਚੁੱਕੇ ਹਾਂ ਜਿਹਦੇ ਨਾਲ ਸਾਡੇ ਬੱਚਿਆਂ ਦੀ ਜ਼ਿੰਦਗੀ ਆ ਜਿਹੜੀ ਉਹ ਬਿਲਕੁਲ ਤਬਾਹ ਹੋ ਚੁੱਕੀ ਆ। ਮਤ ਇਹ ਸੋਚੋ ਕਿ ਤੁਹਾਡੇ ਬੱਚਿਆਂ ਨੂੰ ਕੁਛ ਨਹੀਂ ਪਤਾ। ਅੱਜ ਦੇ ਬੱਚੇ ਤਿੰਨ ਤਿੰਨ ਚਾਰ ਚਾਰ ਸਾਲ ਦੇ ਬੱਚੇ ਵੀ ਤੁਹਾਨੂੰ ਇਹੋ ਜਿਹੇ ਸਵਾਲ ਕਰਨਗੇ ਜਿਨ੍ਹਾਂ ਦੇ ਤੁਹਾਨੂੰ ਜਵਾਬ ਨਾ ਤਾਂ ਆਏ ਆ ਅਤੇ ਨਾ ਤੁਹਾਨੂੰ ਆਉਣੇ ਆ। ਸੋ ਇਹ ਘਟਨਾ ਤਾਂ ਉਹ ਸੀ ਜਿਹਦੀ ਮੈਂ ਬੜੇ ਕਰੜੇ ਸ਼ਬਦਾਂ ਦੇ ਵਿੱਚ ਨਿੰਦਿਆ ਕਰਦੀ ਹਾਂ, ਕਿਉਂਕਿ ਮੈਂ ਵੀ ਇੱਕ ਔਰਤ ਹਾਂ। ਔਰਤ ਹੋਣ ਦੇ ਨਾਤੇ ਮੈਂ ਇਹਨਾਂ ਸ਼ਬਦਾਂ ਦੀ ਨਿਖੇਧੀ ਕਰਦੀ ਹਾਂ। ਮਤਲਬ ਕਿ ਜਿਹੜਾ ਇਸ ਤਰ੍ਹਾਂ ਅੱਜ ਕਿਸੇ ਦੀ ਧੀ ਭੈਣ ਨੂੰ ਤਕਾ ਸਕਦਾ, ਉਹ ਇਹ ਕਿਉਂ ਨਹੀਂ ਸਮਝਦੇ ਕਿ ਉਹਨਾਂ ਨੂੰ ਵੀ ਜਨਮ ਦੇਣ ਵਾਲੀ ਔਰਤ ਆ, ਉਹ ਆਪਣੀ ਮਾਂ ਜਾਂ ਭੈਣ ਨੂੰ ਕਿਉਂ ਨਹੀਂ ਇਸ ਤਰ੍ਹਾਂ ਤਕਾ ਲੈਂਦੇ? ਬਹੁਤ ਹੀ ਦਰਦਨਾਕ ਇਹ ਜਿਹੜੀ ਘਟਨਾ ਵਾਪਰੀ ਆ। ਚਲੋ ਉਸ ਤੋਂ ਬਾਅਦ ਮੈਂ ਉਸ ਪਿੰਡ ਦਾ ਜ਼ਿਕਰ ਨਹੀਂ ਕਰੂੰਗੀ, ਪਰ ਮੈਨੂੰ ਬਹੁਤ ਦੁੱਖ ਹੋਇਆ ਕਿ ਇੱਕ ਬੱਚੀ ਸਕੂਲ ਦੇ ਵਿੱਚੋਂ ਐਗਜ਼ਾਮ ਦੇ ਕੇ ਆ ਰਹੀ ਸੀ, ਉਹ ਬੱਚੀ ਨੂੰ ਇੱਕ ਲੜਕੇ ਵੱਲੋਂ ਬੜਾ ਹੀ ਦਰਦਨਾਕ ਤਰੀਕੇ ਦੇ ਨਾਲ ਘੜੀਸਿਆ ਗਿਆ, ਉਹਦੇ ਕਾਫੀ ਸਾਰੇ ਜਿਹੜੇ ਸਕਰੈਚ ਪਾ ਦਿੱਤੇ ਗਏ। ਕਾਰਨ ਕੀ ਨਿਕਲਿਆ ਕਿ ਤੂੰ ਮੇਰੇ ਨਾਲ ਫਰੈਂਡਸ਼ਿਪ ਕਿਉਂ ਨਹੀਂ ਕਰਦੀ, ਤੂੰ ਮੇਰੇ ਨਾਲ ਗੱਲਬਾਤ ਕਿਉਂ ਨਹੀਂ ਕਰਦੀ। ਸੋ ਧੀਆਂ ਅੱਜ ਸਾਡੀਆਂ ਕਿੱਥੇ ਸੇਫ ਨੇ? ਅਸੀਂ ਕਿੱਥੋਂ ਦੀ ਗੱਲ ਕਰਾਂਗੇ, ਕਿੱਦਾਂ ਦੀ ਗੱਲ ਕਰਾਂਗੇ? ਇਹ ਤਾਂ ਗੱਲ ਧੀਆਂ 'ਤੇ ਸੀ, ਅੱਜ ਸੇਫ ਤਾਂ ਸਾਡੀਆਂ ਮਾਵਾਂ ਵੀ ਨਹੀਂ ਰਹਿ ਗਈਆਂ। ਅਗਲੀ ਗੱਲ ਆਪਾਂ ਕਰਦੇ ਹਾਂ, ਅੱਸੀ ਸਾਲ ਦੀ ਬਜ਼ੁਰਗ ਮਾਤਾ ਜਿਹੜੀ, ਉਹਨੂੰ ਉਹਦੇ ਪੁੱਤ ਵੱਲੋਂ ਦਰਿੰਦਿਆਂ ਵਾਂਗੂ ਕੁੱਟਿਆ ਜਾਂਦਾ। ਬੇਸ਼ੱਕ ਇਹ ਕੋਈ ਪਹਿਲੀ ਤੇ ਨਵੀਂ ਘਟਨਾ ਨਹੀਂ ਸਾਡੇ ਸਾਹਮਣੇ, ਪਰ ਆਏ ਦਿਨ ਆਖਰਕਾਰ ਇਸ ਤਰ੍ਹਾਂ ਦੀਆਂ ਘਟਨਾਵਾਂ ਕਦੋਂ ਤੱਕ ਹੁੰਦੀਆਂ ਰਹਿਣਗੀਆਂ? ਫਿਰ ਅਸੀਂ ਕਹਿੰਦੇ ਹਾਂ ਕਿ ਹਾਂ, ਲੋਕ ਇਹ ਗੱਲ ਕਹਿ ਦਿੰਦੇ ਆ ਕਿ ਜਦੋਂ ਅਸਲ ਮਾਵਾਂ ਆ ਜਾਂਦੀਆਂ, ਜਨਮ ਦੇਣ ਵਾਲੀਆਂ ਮਾਵਾਂ ਨੂੰ ਭੁੱਲ ਜਾਂਦੇ ਨੇ। ਬਿਲਕੁਲ ਇਹ ਕਿਤੇ ਨਾ ਕਿਤੇ ਜਾ ਕੇ ਸਾਡੇ 'ਤੇ ਹੀ ਗੱਲਾਂ ਢੁੱਕਦੀਆਂ ਨਜ਼ਰ ਆ ਰਹੀਆਂ ਨੇ ਕਿ ਜਦੋਂ ਇੱਕ ਧੀ ਘਰ ਦੇ ਵਿੱਚ ਕਿਸੇ ਦੇ ਨੂੰਹ ਬਣ ਕੇ ਜਾਂਦੀ ਆ ਤਾਂ ਉਹਨੂੰ ਇੰਨੀ ਕੁ ਮਰਿਆਦਾ ਰੱਖਣੀ ਚਾਹੀਦੀ ਹੈ, ਜੇ ਉਸ ਪਰਿਵਾਰ ਦੇ ਮੈਂਬਰਾਂ ਦੀਆਂ ਗਲਤ ਹਰਕਤਾਂ ਨਹੀਂ। ਮੰਨ ਲਓ ਜੇ ਉਹ ਨੌਜਵਾਨ ਆਪਣੇ ਮਾਂ-ਬਾਪ ਦਾ ਸਤਿਕਾਰ ਨਹੀਂ ਕਰਦਾ, ਪਰ ਉਸ ਨੂੰਹ ਨੂੰ ਇਹ ਸੋਚਣਾ ਚਾਹੀਦਾ ਕਿ ਮੈਂ ਧੀ ਹਾਂ, ਜੇ ਮੇਰੇ ਮਾਪਿਆਂ ਦਾ ਸਤਿਕਾਰ ਨਾ ਹੋਵੇ। ਬਹੁਤ ਜਗ੍ਹਾ 'ਤੇ ਦੇਖੋ, ਮੈਂ ਪੱਖ ਦੂਸਰਾ ਵੀ ਰੱਖਦੀ ਹਾਂ, ਬਹੁਤ ਜਗ੍ਹਾ 'ਤੇ ਉਹਨਾਂ ਨੂੰਹਾਂ ਨੂੰ ਬਣਦਾ ਹੱਕ ਧੀ ਵਾਲਾ ਦਰਜਾ ਨਹੀਂ ਦਿੱਤਾ ਜਾਂਦਾ, ਉਹਨਾਂ ਨੂੰ ਨੂੰਹ ਦੀ ਨਜ਼ਰ ਨਾਲ ਹੀ ਦੇਖਿਆ ਜਾਂਦਾ। ਪਰ ਤੁਸੀਂ ਇਹ ਵੀਡੀਓ ਸਾਰਿਆਂ ਨੇ ਦੇਖੀ ਹੋਊਗੀ, ਬੜੀ ਹੀ ਦਰਦਨਾਕ ਵੀਡੀਓ ਸੀ ਕਿ ਪੁੱਤ ਵੱਲੋਂ ਕਿਸ ਤਰ੍ਹਾਂ ਮਾਂ ਦਾ ਗਲਾ ਦਬਾਇਆ ਜਾਂਦਾ, ਕਿਸ ਤਰ੍ਹਾਂ ਉਹਦੇ ਚਪੇੜੇ ਮਾਰੇ ਜਾਂਦੇ ਆ। ਕਿੱਦਾਂ ਜੇ ਮੰਨ ਲਓ ਉਹਦੀ ਧੀ ਆ ਜਿਹੜੀ, ਉਹਨੇ ਨਾ ਸੀ ਸੀ ਟੀ ਕੈਮਰੇ ਲਵਾਏ ਹੁੰਦੇ, ਨਾ ਕੈਮਰਿਆਂ 'ਚ ਕੈਦ ਹੁੰਦੀ, ਤਾਂ ਸ਼ਾਇਦ ਇੱਕ ਦਿਨ ਇਹੀ ਕਿਹਾ ਜਾਣਾ ਸੀਗਾ ਕਿ ਬੇਬੇ ਨੂੰ ਸਾਈਲੈਂਟ ਅਟੈਕ ਆ ਗਿਆ ਜਾਂ ਬੇਬੇ ਦੀ ਡਿੱਗ ਕੇ ਮੌਤ ਹੋ ਗਈ। ਉਹ ਕਮਲਿਓ, ਉਹ ਮਾਂ ਜਿਹਨੇ ਤੁਹਾਨੂੰ ਜੱਗ ਵਿਖਾਇਆ ਹੋਵੇ, ਜਿਹਨੇ ਤੁਹਾਨੂੰ ਇਸ ਦੁਨੀਆ 'ਤੇ ਲਿਆਂਦਾ ਹੋਵੇ, ਪੈਦਾ ਕੀਤਾ ਹੋਵੇ, ਉਹ ਮਾਂ ਜਿਹਨੇ ਅਨੇਕਾਂ ਪੀੜਾਂ ਝੱਲੀਆਂ ਹੋਣ, ਉਹ ਮਾਂ ਜਿਹੜੀ ਆਪ ਗਿੱਲੀ ਥਾਂ 'ਤੇ ਪਈ ਹੋਵੇ ਅਤੇ ਤੁਹਾਨੂੰ ਸੁੱਕੀ ਥਾਂ 'ਤੇ ਪਾਇਆ ਹੋਵੇ, ਜਦੋਂ ਤੁਸੀਂ ਉਸ ਮਾਂ ਨੂੰ ਕੁੱਟਦੇ ਹੋ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਕਿਉਂਕਿ ਦੇਖੋ, ਅਸੀਂ ਕਹਿੰਦੇ ਬਚਪਨ ਦੁਬਾਰਾ ਨਹੀਂ ਮੁੜਦਾ, ਬਚਪਨ ਇੱਕ ਵਾਰ ਜ਼ਰੂਰ ਮੁੜਦਾ, ਸਮਾਂ ਕੋਈ ਵੀ ਇੱਕ ਵਾਰ ਜ਼ਰੂਰ ਮੁੜ ਕੇ ਆਉਂਦਾ। ਅਸੀਂ ਕਹਿੰਦੇ ਲੰਘ ਗਿਆ ਸਮਾਂ ਨਹੀਂ ਆਉਂਦਾ, ਪਰ ਉਹ ਸਮਾਂ ਕਿਤੇ ਨਾ ਕਿਤੇ ਜਾ ਕੇ ਸਾਡੇ 'ਤੇ ਆਉਂਦਾ। ਜਦੋਂ ਬਚਪਨ ਦੇ ਵਿੱਚ ਅਸੀਂ ਹੁੰਦੇ ਹਾਂ ਅਤੇ ਜਦੋਂ ਮੈਨੂੰ ਲੱਗਦਾ ਪਹਿਲੀ ਵਾਰ ਅਸੀਂ ਮਾਂ ਕਹਿੰਦੇ ਹਾਂ ਨਾ, ਅਤੇ ਮਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹਿੰਦਾ। ਉਹ ਘੁੱਟ ਕੇ ਸੀਨੇ ਦੇ ਨਾਲ ਲਾ ਲੈਂਦੀ ਆ ਮਾਂ ਅਤੇ ਕਹਿੰਦੀ, ਪੁੱਤ ਇੱਕ ਵਾਰ ਹੋਰ ਮਾਂ ਕਹਿ ਦੇ। ਅਤੇ ਫਿਰ ਜਦੋਂ ਮਾਂ ਕਿਹਾ ਜਾਂਦਾ, ਉਹ ਕਹਿੰਦੀ, ਪੁੱਤ ਇੱਕ ਵਾਰ। ਅਸੀਂ ਇੰਨੇ ਵਾਰਾਂ ਮਾਂ ਮਾਂ ਕਹਿੰਦੇ ਹਾਂ ਅਤੇ ਉਹ ਮਾਂ ਸਾਡੀ ਤੋਤਲੀ ਜ਼ਬਾਨ ਵਿੱਚੋਂ ਮਾਂ ਸ਼ਬਦ ਨੂੰ ਸੁਣ ਕੇ ਉਹਦੇ ਧਰਤੀ ਦੇ ਉੱਤੇ ਪੈਰ ਨਹੀਂ ਲੱਗਦੇ। ਉਹ ਮਾਂ ਜਿਹੜੀ ਉਹ ਸਾਰਾ ਦਿਨ ਖੁਸ਼ੀ 'ਚ ਝੂਮਦੀ ਆ ਅਤੇ ਸਭ ਨੂੰ ਦੱਸਦੀ ਫਿਰਦੀ ਆ, ਅੱਜ ਮੇਰੇ ਪੁੱਤ ਨੇ ਮੈਨੂੰ ਮਾਂ ਕਹਿ ਤਾ, ਅੱਜ ਮੇਰੇ ਬੱਚੇ ਨੇ ਮੈਨੂੰ ਮਾਂ ਕਹਿ ਤਾ। ਅਫਸੋਸ ਦੀ ਗੱਲ, ਜਦੋਂ ਬੁਢੇਪੇ ਦੇ ਵਿੱਚ ਉਹਨਾਂ ਮਾਪਿਆਂ 'ਤੇ ਬੁਢੇਪਾ ਆ ਜਾਂਦਾ, ਉਹ ਬੱਚਿਆਂ ਵਰਗੇ ਹੋ ਜਾਂਦੇ ਆ, ਉਦੋਂ ਅਸੀਂ ਘਰ ਦੇ ਕੋਈ ਚਾਰ ਪੰਜ ਜੀਅ ਵੀ ਉਹਨਾਂ ਨੂੰ ਰਲ ਕੇ ਸਾਂਭ ਨਹੀਂ ਸਕਦੇ। ਇੱਕ ਮਾਂ ਪੂਰਾ ਟੱਬਰ ਸੰਭਾਲਦੀ ਆ, ਪਰ ਇੱਕ ਪੂਰਾ ਟੱਬਰ ਰਲ ਕੇ ਇੱਕ ਮਾਂ ਨਹੀਂ ਸਾਂਭ ਸਕਦਾ। ਕਿਉਂ? ਬੁਢੇਪੇ ਦੇ ਵਿੱਚ ਉਹਨਾਂ ਦੇ ਹਾਲਾਤ ਬਣਨ ਦਾ ਕਾਰਨ ਕੀ ਆ? ਕਾਰਨ ਇਹ ਆ ਕਿ ਜਿਹੜੇ ਟਾਈਮਾਂ 'ਚ ਸਾਡੀਆਂ ਮਾਵਾਂ ਨੇ ਜ਼ਿੰਦਗੀ ਜਿਉਈ ਆ ਨਾ, ਉਹਨਾਂ ਟਾਈਮਾਂ ਦੇ ਵਿੱਚ ਫਸਲਾਂ ਵੀ ਵਧੀਆ ਨਹੀਂ ਸੀ ਹੁੰਦੀਆਂ, ਘਰਾਂ ਦੇ ਵਿੱਚ ਹਲੀਮੀ ਹੁੰਦੀ ਸੀ ਅਤੇ ਬਹੁਤ ਜੱਦੋ ਜਹਿਦ ਕਰਕੇ ਉਹ ਜ਼ਿੰਦਗੀ ਦੇ ਉਸ ਪੜਾਅ 'ਤੇ ਆਣ ਕੇ ਘਰ ਬੰਨ੍ਹਦੀਆਂ ਜਿੱਥੇ ਉਹਨਾਂ ਨੂੰ ਐਂ ਹੁੰਦਾ ਵੀ ਅੱਜ ਅਸੀਂ ਸੁੱਖ ਲਵਾਂਗੇ। ਜਿਨ੍ਹਾਂ ਨੇ ਕਿਰਸ ਕਰਕੇ।
ਭੂਰਾ ਭੂਰਾ ਕਰਕੇ ਜੋੜਿਆ ਹੁੰਦਾ, ਉਹਨਾਂ ਨੇ ਕਹਿਣਾ ਵੀ ਆ। ਅਤੇ ਜਦੋਂ ਮਾਵਾਂ ਕਹਿੰਦੀਆਂ ਤਾਂ ਉਦੋਂ ਮਾਵਾਂ ਸਾਨੂੰ ਭੈੜੀਆਂ ਲੱਗਣ ਲੱਗ ਜਾਂਦੀਆਂ। ਬਾਅਦ 'ਚ ਅਸੀਂ ਕਹਿੰਦੇ ਇਹਨਾਂ ਦੇ ਦਿਮਾਗ 'ਚ ਫਰਕ ਪੈ ਗਿਆ, ਇਹਨੂੰ ਸੋਝੀ ਨਹੀਂ, ਇਹ ਸਾਨੂੰ ਗਲਤ ਬੋਲਦੀ ਆ। ਕੀ ਹੋ ਗਿਆ? ਤੁਸੀਂ ਵੀ ਬਚਪਨ ਦੇ ਵਿੱਚ ਬੜੀਆਂ ਗਲਤੀਆਂ ਕੀਤੀਆਂ ਹੋਣਗੀਆਂ, ਬੜਾ ਮਾਵਾਂ ਨੂੰ ਗਲਤ ਬੋਲੇ ਹੋਵੋਗੇ, ਪਰ ਮਾਵਾਂ ਨੇ ਤਾਂ ਕਦੇ ਇਤਰਾਜ਼ ਨਹੀਂ ਜਤਾਇਆ ਹੋਣਾ। ਮਾਂ ਇੱਕ ਉਹ ਚੀਜ਼ ਆ ਕਿ ਜੇ ਬੱਚੇ ਦੇ ਕੁੱਟ ਪੈਣ ਲੱਗੇ ਤਾਂ ਉਹ ਗੱਲ ਆਪਣੇ 'ਤੇ ਲੈ ਲੈਂਦੀ ਆ। ਜੇ ਭੁੱਖ ਦੀ ਗੱਲ ਆਵੇ ਤਾਂ ਇੱਕ ਮਾਂ ਕਹਿੰਦੀ ਆ ਮੈਂ ਰੱਜੀ ਵੀ ਆ, ਆਪਦੀ ਰੋਟੀ ਵੀ ਵੰਡ ਕੇ ਸਾਨੂੰ ਬੱਚਿਆਂ ਨੂੰ ਦੇ ਦਿੰਦੀ ਆ। ਅਫਸੋਸ ਦੀ ਗੱਲ, ਅੱਜ ਅਸੀਂ ਕਿੱਥੇ ਖੜ੍ਹੇ ਹਾਂ? ਸਾਡੀ ਮਾਪਿਆਂ ਪ੍ਰਤੀ ਸਾਡੀ ਕੀ ਸੰਜੀਦਗੀ ਆ? ਅਸੀਂ ਮਾਪਿਆਂ ਪ੍ਰਤੀ ਅਸੀਂ ਕੀ ਕਰ ਰਹੇ ਹਾਂ? ਠੀਕ ਆ, ਮਾਪੇ ਗਲਤ ਹੋ ਸਕਦੇ, ਉਮਰ ਦੇ ਲਿਹਾਜ਼ ਦੇ ਨਾਲ ਕਈ ਮਾਪੇ ਗਲਤ ਹੋ ਸਕਦੇ ਆ, ਪਰ ਇਹ ਵੀ ਨਹੀਂ ਭੁੱਲਣਾ ਚਾਹੀਦਾ ਕਿ ਸਾਨੂੰ ਜੱਗ ਵਿਖਾਉਣ ਵਾਲੇ ਉਹ ਮਾਂ ਬਾਪ ਆ। ਜੇ ਅੱਜ ਅਸੀਂ ਉਹਨਾਂ ਮਾਪਿਆਂ 'ਤੇ ਅੱਤਿਆਚਾਰ ਕਰਾਂਗੇ ਤਾਂ ਕੱਲ੍ਹ ਨੂੰ ਵਾਰੀ ਸਾਡੀ ਵੀ ਆਉਣੀ ਆ। ਕੱਲ੍ਹ ਨੂੰ ਸਾਡੇ ਨਾਲ ਸਾਡੀ ਔਲਾਦ ਨੇ ਉਹੀ ਕਰਨਾ ਜੋ ਅੱਜ ਵੇਖ ਰਹੀ ਆ ਸਾਡੀ ਔਲਾਦ। ਅੱਗੇ ਪਰਿਵਾਰ ਸੀ, ਇਕੱਠਾ ਸੀ, ਏਕਾ ਹੁੰਦਾ ਸੀ, ਮੰਜੇ ਜੁੜ ਕੇ ਡਹਿੰਦੇ ਸੀ ਵਿਹੜੇ ਦੇ ਵਿੱਚ, ਪ੍ਰਾਹੁਣੇ ਧਰਾਉਣੇ ਆਇਆਂ ਤੋਂ ਇਕੱਠੇ ਬਹਿਣਾ, ਅੱਧੀ ਅੱਧੀ ਰਾਤ ਤੱਕ ਗੱਲਾਂ ਕਰਨੀਆਂ। ਅੱਜ ਅਸੀਂ ਆਪਣੇ ਆਪ ਨੂੰ ਏਸੀਆਂ ਵਾਲਿਆਂ ਕਮਰਿਆਂ ਦੇ ਵਿੱਚ ਬੰਦ ਕਰ ਲਿਆ ਸੀ, ਰਿਸ਼ਤਿਆਂ ਨੂੰ ਛੋਟੇ ਕਰ ਲਿਆ। ਜਦੋਂ ਰਿਸ਼ ਰਿਸ਼ਤਿਆਂ ਨੂੰ ਛੋਟੇ ਕਰ ਲਈਏ, ਉਦੋਂ ਸਹਿਣਸ਼ੀਲਤਾ ਦੀ ਸਭ ਤੋਂ ਵੱਡੀ ਕਮੀ ਆਉਂਦੀ ਆ। ਜਦੋਂ ਸਹਿਣਸ਼ੀਲਤਾ ਦੀ ਕਮੀ ਆ ਜੇ ਨਾ, ਅਤੇ ਫਿਰ ਇਨਸਾਨ ਦੇ ਪੱਲੇ ਕੱਖ ਨਹੀਂ ਰਹਿੰਦਾ, ਕਿਉਂਕਿ ਇੱਕ ਮਾਂ ਹੀ ਆ ਜਿਹਦੀ ਤੁਲਨਾ ਰੱਬ ਦੇ ਨਾਲ ਕੀਤੀ ਗਈ ਆ। ਮਾਂ ਦੀ ਪੂਜਾ ਰੱਬ ਦੀ ਪੂਜਾ, ਮਾਤਾ ਰੱਬ ਦਾ ਨਾਂ ਹੈ ਦੂਜਾ। ਪਰਮਾਤਮਾ ਨੇ ਜੇ ਦੂਜਾ ਦਰਜਾ ਦਿੱਤਾ ਤਾਂ ਉਹ ਮਾਂ ਨੂੰ ਦਿੱਤਾ, ਪਰ ਜੇ ਅਸੀਂ ਇੱਕ ਮਾਂ ਨੂੰ ਨਹੀਂ ਸਾਂਭ ਸਕਦੇ, ਫਿਰ ਅਸੀਂ ਇੱਕ ਧੀ ਵੀ ਨਹੀਂ ਸੰਭਾਲ ਸਕਦੇ। ਅਤੇ ਜੇ ਅਸੀਂ ਇੱਕ ਧੀ ਨਹੀਂ ਸੰਭਾਲ ਸਕਦੇ ਤਾਂ ਸਾਡੇ ਹਾਲਾਤ ਤੁਸੀਂ ਵੇਖ ਲਓ ਵੀ ਅੱਜ ਬੱਚੀਆਂ ਦੇ ਨਾਲ ਕੀ ਕੁਛ ਹੋ ਰਿਹਾ। ਆਉਣ ਵਾਲਾ ਸਮਾਂ ਇੱਦੋਂ ਵੀ ਭਿਆਨਕ ਆ। ਜਿਹਦੀ ਧੀ ਧੀ ਹੈ, ਜਿਹਦੀ ਭੈਣ ਭੈਣ, ਦੂਜੇ ਬੰਦੇ ਦੀ ਕੱਖ ਨਹੀਂ ਲੱਗਣੀ। ਸੋ ਵੇਲੇ ਦੀ ਨਮਾਜ਼ ਅਤੇ ਇੱਕ ਵੇਲੇ ਦੀਆਂ ਟੱਕਰਾਂ, ਜੇ ਵੇਲੇ ਨਾਲ ਸਮਝ ਜਾਓਗੇ ਤਾਂ ਚੰਗੇ ਰਹਿ ਜਾਓਗੇ। ਧੰਨਵਾਦ, ਮੇਰੀਆਂ ਇੰਨੀਆਂ ਕੁ ਬੇਨਤੀਆਂ ਜਿਹੜੀਆਂ ਪ੍ਰਵਾਨ ਕਰਨੀਆਂ।